ਅੰਮ੍ਰਿਤਸਰ ਦੇ ਸਿੱਖ ਮਾਡਲ ਹਰਦੀਪ ਕੌਰ ਖਾਲਸਾ ਨੂੰ ਉਸਦੇ ਪਤੀ ਨੇ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਤੇ ਉਸ ਦੀ ਦਸਤਾਰ ਉਤਾਰ ਕੇ ਕੇਸਾਂ ਦੀ ਬੇਅਦਬੀ ਕੀਤੀ ਹੈ। ਅੰਮ੍ਰਿਤਸਰ ਦੀ ਹਰਦੀਪ ਕੌਰ ਖਾਲਸਾ ਕਿਸੇ ਪਛਾਣ ਦੀ ਮੁਹਤਾਜ ਨਹੀਂ ਹੈ। ਉਹ ਗੁਰਸਿੱਖ ਮਾਡਲ ਵੀ ਹੈ, ਉਸਨੇ ਫਿਲਮ ਵਿੱਚ ਅਦਾਕਾਰੀ ਵੀ ਕੀਤੀ ਹੈ। ਪਿਛਲੇ 18 ਸਾਲਾਂ ਤੋਂ ਆਪਣੇ ਪਤੀ ਪਰਮਵੀਰ ਸਿੰਘ ਦੇ ਤਸੀਹੇ ਝੱਲ ਰਹੀ ਹੈ। ਅੱਜ ਹੱਦ ਉਦੋਂ ਹੋ ਗਈ ਜਦੋਂ ਉਸਦੇ ਪਤੀ ਨੇ ਉਸਦੀ ਦਸਤਾਰ ਉਤਾਰ ਕੇ ਉਸਦੇ ਵਾਲਾਂ ਤੋਂ ਉਸ ਨੂੰ ਘੜੀਸਿਆ ਤੇ ਉਸਦੀ KutMar ਵੀ ਕੀਤੀ ਤੇ ਜਾਨੋਂ ਮਾਰਨ ਦੀ ਕੋਸ਼ਿਸ਼ ਵੀ ਕੀਤੀ। ਇਸ ਸਭ ਵਿੱਚ ਹਰਦੀਪ ਦੇ ਸਹੁਰੇ ਵਾਲੇ ਵੀ ਸ਼ਾਮਲ ਸਨ।
ਮੰਮਾ ਦਾ ਨਾਮ ਹਰਦੀਪ ਕੌਰ ਖਾਲਸਾ ਤੇ ਇਹ FirstGurSikhmodel ਹੈ ਤੇ ਪੰਜਾਬ ਮਿਸਿਸ ਪੰਜਾਬ 2017 ਫਾਈਨਲਿਸਟ ਤੇ Mrs Iconic Face of India 2018 ਦੇ ਵਿਨਰ ਰਹੇ ਆ ਤੇ ਇਹਨਾਂ ਨੇ ਕਈ ਫਿਲਮਾਂ 'ਚ ਕੰਮ ਕੀਤਾ, punjabi, ਬਾਲੀਵੁੱਡ ਵੀ ਤੇ ਸੌਂਗਸ ਵੀ ਕੀਤੇ ਕਾਫੀ।
ਤੇ ਕੀ ਹੋਇਆ, ਕੀ ਮਸਲਾ ਫਿਰ?
ਮਸਲਾ ਇਹੀ ਹੈ ਜੀ, ਸਾਡਾ ਥੋੜਾ ਉਵੇਂ ਕਿੰਨੇ ਸਾਲਾਂ ਤੋਂ ਸਾਡਾ ਡਿਸਪਿਊਟ ਚੱਲਦਾ ਹੋਵੇਗਾ। ਪਹਿਲੇ ਮਾਮਲੇ ਕਾਫੀ ਵਾਰ ਕਰ ਚੁੱਕੇ ਆ।
ਕਿਹਦੇ ਨਾਲ?
ਪਾਪਾ ਮਤਲਬ ਕੁੱਟਦੇ ਵਗੈਰਾ ਕਾਫੀ ਤੇ ਪਾਪਾ ਦਾ ਨਾਮ ਪਰਮਵੀਰ ਸਿੰਘ।
ਪਾਪਾ ਦਾ ਨਾਮ?
ਤੇ ਇਸ ਵਾਰ 4-5 ਮਹੀਨੇ ਸਾਡਾ ਖਰਚਾ ਪਾਣੀ ਬੰਦ ਕੀਤਾ ਹੋਇਆ, ਕੋਈ ਘਰੇ ਰਾਸ਼ਨ ਪਾਣੀ ਨਹੀਂ, ਕੋਈ ਵੀ ਮਤਲਬ ਨਹੀਂ ਹੈਗਾ। ਤੇ ਸ਼ਨੀਵਾਰ ਰਾਤ ਨੂੰ ਅਸੀਂ ਘਰੇ ਗਏ ਹਾਂ ਦਰਬਾਰ ਸਾਹਿਬ ਤੋਂ 11 ਕੁ ਵਜੇ ਤੇ ਉਦੋਂ ਪਾਪਾ ਘਰੇ ਨਹੀਂ ਸੀ ਤੇ 11:30 ਘਰੇ ਆਏ, ਪੂਰੇ ਸ਼ਰਾਬ 'ਚ ਲੱਥ ਪੱਥ ਨਸ਼ੇ 'ਚ ਹੀ ਤੇ ਆ ਕੇ ਪਹਿਲਾਂ ਗਾਲੀ ਗਲੋਚ ਕਰਨ ਲੱਗ ਪਏ। ਫਿਰ ਗਾਲੀ ਗਲੋਚ ਕਰਦੇ ਕਰਦੇ ਫਿਰ ਮਾਰਨਾ ਕੁੱਟਣਾ ਸ਼ੁਰੂ ਕਰਤਾ ਤੇ ਜੇ ਮੈਂ ਬਚਾਉਣ ਦੀ ਕੋਸ਼ਿਸ਼ ਕੀਤੀ, ਵਿੱਚ ਮੇਰੇ ਵੀ ਸੱਟਾਂ ਵਗੈਰਾ ਲੱਗੀਆਂ ਤੇ ਇਹਨਾਂ ਨੇ ਮੰਮਾ ਦੀ ਦਸਤਾਰ ਵਗੈਰਾ ਲਾਹ ਦਿੱਤੀ, ਗਲਾ ਘੁੱਟਣਾ, ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਤੇ ਸਾਡੀ ਬਾਹਰ ਗੈਲਰੀ ਆ ਨਾ, ਉੱਤੋਂ ਥੱਲੇ ਸੁੱਟਣ ਦੀ ਵੀ ਕੋਸ਼ਿਸ਼ ਕੀਤੀ ਤੇ ਮੈਂ ਬੜੀ ਮੁਸ਼ਕਿਲ ਨਾਲ ਬਚਾਇਆ ਤੇ ਕੇਸ ਵਗੈਰਾ ਪੁੱਟੇ ਕਾਫੀ, ਕੜੇ ਵਗੈਰਾ ਮਾਰੇ ਮੰਮਾ ਦੇ ਮੂੰਹ ਤੇ ਤੇ ਸਿਰ ਤੇ। ਤੇ ਫਿਰ ਸਾਰੀ ਗਲੀ ਗੁਆਂਢ ਇਕੱਠੀ ਕੀਤੀ, ਫਿਰ ਆਪਾਂ ਭੱਜ ਗਏ।
ਤੇ ਪ੍ਰਸ਼ਾਸਨ ਨੂੰ ਤੁਸੀਂ ਕੰਪਲੇਂਟ ਦਿੱਤੀ?
ਪ੍ਰਸ਼ਾਸਨ ਨੂੰ ਅਸੀਂ, ਹਾਂਜੀ, ਅਸੀਂ ਉਸੇ ਰਾਤ ਨੂੰ ਹੀ ਜਾ ਕੇ ਥਾਣੇ ਰਿਪੋਰਟ ਲਿਖਵਾਈ, ਮੈਡੀਕਲ ਕਰਾਇਆ, ਰਾਮਬਾਗ ਥਾਣਾ ਡਿਵੀਜ਼ਨ ਮੈਡੀਕਲ ਵੀ ਕਰਾਇਆ, ਪਰ ਉਹਨਾਂ ਵੱਲੋਂ ਕੋਈ ਵੀ ਬੰਦਾ ਇੱਥੇ ਸਾਡਾ ਸਟੇਟਮੈਂਟ ਲੈਣ ਜਾਂ ਕੋਈ ਪੁੱਛਣ ਨਹੀਂ ਆਇਆ ਕੁਛ ਵੀ।
ਜੀ ਕੀ?
ਮੈਂ ਹਰਦੀਪ ਕੌਰ ਦਾ ਪਿਤਾ ਜੀ ਹਾਂ ਔਰ ਜਦੋਂ ਮੈਨੂੰ ਫੋਨ ਆਇਆ ਤੇ ਮੈਂ ਹਸਪਤਾਲ ਗਿਆ ਤੇ ਬੱਚੀ ਦੀ ਹਾਲਾਤ ਬਹੁਤ ਖਸਤਾ ਸੀ ਔਰ ਉਹਨਾਂ ਨੂੰ ਮਤਲਬ ਕਿ ਬਹੁਤ ਹੀ ਸੀਰੀਅਸ ਕੰਡੀਸ਼ਨ ਸਨ ਤੇ ਉਹਨਾਂ ਨੂੰ ਐਡਮਿਟ ਕਰਾਉਣ ਦੀ ਪੂਰੀ ਕੋਸ਼ਿਸ਼ ਕੀਤੀ। ਉਹਨਾਂ ਨੇ ਕਈ ਤਰ੍ਹਾਂ ਸਾਨੂੰ ਪਰੇਸ਼ਾਨ ਕੀਤਾ। ਪਰੇਸ਼ਾਨ ਕਰਨ ਤੋਂ ਬਾਅਦ ਮੈਨੂੰ ਦੱਸਿਆ ਬੱਚੀ ਨੇ ਕਿ ਉਹਨਾਂ ਨੇ ਸ਼ਰਾਬ ਪੀ ਕੇ ਜਦੋਂ ਦਰਬਾਰ ਸਾਹਿਬ ਤੋਂ ਆਏ ਨੇ, ਉਹਨਾਂ ਨੇ ਮਾਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਦੇ ਵਾਲ ਤੇ ਪੱਗ ਲਾਹ ਦਿੱਤੀ। ਇਹਨਾਂ ਨਾਲ ਬਹੁਤ ਘਿਨਾਉਣੇ ਸੰਬੰਧ ਕੀਤੇ, ਜਿੰਨਾ ਕਿ ਇਹਨਾਂ ਦੀ ਲੱਤਾਂ ਤੇ ਵੀ ਸੱਟਾਂ ਤੇ ਇਹਨਾਂ ਦੇ ਦਿਮਾਗ ਦੇ ਵਿੱਚ ਕੜੇ ਦੇ ਨਾਲ ਵਾਰ ਕੀਤੇ ਤੇ ਬਹੁਤ ਹੀ ਨੁਕਸਾਨ ਪਹੁੰਚਾਉਣ ਦੀ, ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ।
ਪ੍ਰਸ਼ਾਸਨ ਨੂੰ ਤੁਸੀਂ ਕੰਪਲੇਂਟ ਦਿੱਤੀ?
ਅਸੀਂ ਪ੍ਰਸ਼ਾਸਨ ਨੂੰ ਕੰਪਲੇਂਟ ਦਿੱਤੀ, ਪਰ ਸਾਡਾ ਅਜੇ ਤੱਕ ਕੋਈ ਉਹਦਾ ਡਿਸੀਜਨ ਨਹੀਂ ਮਿਲ ਸਕਿਆ ਸਾਨੂੰ।
ਜਥੇਦਾਰ ਕੋਲ ਜਾਓਗੇ ਜਿਹੜੀ ਬੇਅਦਬੀ?
ਅਸੀਂ ਜੀ ਜਥੇਦਾਰ ਜੀ ਕੋਲ ਅੱਗੇ ਵੀ ਗਏ ਸਾਂ, ਦੁਬਾਰਾ ਵੀ ਜਾਵਾਂਗੇ ਔਰ ਆਪਣੇ ਵਾਸਤੇ, ਇਹਨਾਂ ਵਾਸਤੇ ਨਿਆਂ ਦੀ ਮੰਗ ਕਰਾਂਗੇ।
ਇਹ ਹਰਦੀਪ ਕੌਰ ਖਾਲਸਾ ਹੈ, ਹਸਬੈਂਡ ਇਹਦਾ ਨਾਮ ਪਰਮਵੀਰ ਆ। ਕਾਫੀ ਦੇਰ ਤੋਂ ਇਹਨਾਂ ਦੋਨਾਂ ਜੀਆਂ ਦਾ ਆਪਸ ਦੇ ਵਿੱਚ ਡਿਸਪਿਊਟ ਜਾ ਰਿਹਾ ਮੈਟਰੀਮੋਨੀਅਲ।
ਰਹਿੰਦੇ ਵੀ ਇਕੱਠੀ ਹੈ ਤੇ ਲੜਦੇ ਝਗੜਦੇ ਵੀ ਰਹਿੰਦੇ ਆ। ਦਰਖਾਸਤਾਂ ਆਉਂਦੀਆਂ, ਰਾਜੀਨਾਮੇ ਹੋ ਜਾਂਦੇ ਆ, ਫਿਰ ਇੱਕ ਦੂਜੇ ਦੇ ਖਿਲਾਫ ਇਹ ਲੜਾਈ ਝਗੜਾ ਸ਼ੁਰੂ ਕਰ ਦਿੰਦੇ ਆ। ਹੁਣ ਵੀ ਇਹਨਾਂ ਦੀਆਂ ਦਰਖਾਸਤਾਂ ਪਹਿਲਾਂ ਤੋਂ ਹੀ ਪੈਂਡਿੰਗ ਚੱਲ ਰਹੀਆਂ, ਕੋਈ ਸਾਡੇ ਏਸੀਪੀ ਸਾਹਿਬ ਹੈੱਡਕੁਆਟਰ ਕੋਲ, ਕੋਈ ਵੂਮਨ ਸੈੱਲ ਵੀ ਚੱਲ ਰਹੀਆਂ ਨੇ ਦਰਖਾਸਤਾਂ। ਤੇ ਪਰਸੋਂ 19 ਤਰੀਕ ਦੀ ਰਾਤ ਨੂੰ ਇਹਨਾਂ ਫਿਰ ਆਪਸ ਵਿੱਚ ਰਾਤ ਝਗੜਾ ਕੀਤਾ। ਦੋਨਾਂ ਧਿਰਾਂ ਦੀ ਸੱਟਾਂ ਲੱਗੀਆਂ, ਪਰਮਵੀਰ ਦੇ ਵੀ ਸੱਟਾਂ ਲੱਗੀਆਂ ਤੇ ਹਰਦੀਪ ਕੌਰ ਦੇ ਵੀ ਸੱਟਾਂ ਲੱਗੀਆਂ। ਦੋਨੋਂ ਹਸਪੀਟਲ ਨੇ, ਐਮਐਲਏ ਦੇ ਉਹਨਾਂ ਦੇ ਦੋਨਾਂ ਦੀਆਂ ਸਾਡੇ ਕੋਲ ਆ ਗਈਆਂ ਨੇ। ਫਿਲਹਾਲ ਜਿਹੜਾ ਇਹਨਾਂ ਦਾ, ਸੱਟਾਂ ਨੇ ਉਹ 323 ਦੀਆਂ ਨੇ, ਜੋ ਕਿ ਜਿਹਦੀ ਐਫਆਈਆਰ ਨਹੀਂ ਹੋ ਸਕਦੀ, ਉਹਦੀ ਹੀ ਰਪਟ ਦਰਜ ਕਰਤੀ ਹੈ ਤੇ ਬਾਕੀ ਜੋ ਵੀ ਰਿਜ਼ਲਟ ਅਗਲਾ ਆਊਗਾ ਉਹਦੇ ਮੁਤਾਬਕ ਹੀ ਕਾਰਵਾਈ ਕਰਾਂਗੇ।
ਸਰ, ਇਹਦਾ ਕੋਰਟ ਦਾ ਕੇਸ ਵੀ ਕੋਈ ਚੱਲ ਰਿਹਾ ਇਸ ਦਾ?
ਹਾਂ, ਮੈਨੂੰ ਪਤਾ ਲੱਗਿਆ ਵੀ ਇਹਨਾਂ ਕੋਰਟ 'ਚ ਇੱਕ ਦੂਜੇ ਦੇ ਖਿਲਾਫ ਕੇਸ ਕੀਤੇ ਹੋਏ।
ਅੱਛਾ, ਇਹ ਕਾਰਵਾਈ ਹੁਣ ਕੀਤੀ ਜਾਵੇਗੀ ਸਰ?
ਨਹੀਂ, ਕੱਲ੍ਹ ਨੂੰ ਇਹਨਾਂ ਦਾ ਰਿਜ਼ਲਟ ਆਊਗਾ ਨਾ ਦੂਸਰਾ ਜਿਹੜਾ ਐਕਸਰੇ ਰਿਪੋਰਟਾਂ ਇਹਨਾਂ ਦੀਆਂ ਹੋਈਆਂ ਹੈ, ਐਕਸਰੇ ਰਿਪੋਰਟਾਂ ਦੇ ਮੁਤਾਬਕ ਜੇ ਕੋਈ ਸੱਟ ਗਰੀਬੀ ਆਊਗੀ, ਉਹਦੇ ਮੁਤਾਬਕ ਕਾਰਵਾਈ ਕਰ ਦਾਂਗੇ। ਫਿਲਹਾਲ ਹਾਲੇ ਤੱਕ ਇਹਨਾਂ ਦਾ ਰਿਜ਼ਲਟ ਜਿਹੜਾ 323 ਦਾ।